PB 08 Jalandhar ਦਾ ਨੰਬਰ ਆ, 2009 ਮਾਡਲ ਆ। ਟਾਇਰ ਦੇਖੋ ਜਮਾ ਨਵੇਂ ਨੇ ਤੇ ਬੈਕ ਟਾਇਰ 14 9 28 ਦੇ ਮਾਰ ਕੇ ਜਿਵੇਂ ਕਹਦੀਏ ਗੁੱਡੀਆਂ ਦੇ ਉੱਤੇ ਉਵੇਂ ਬਰਕਰਾਰ ਨੇ ਪਏ ਨੇ। ਇਹ ਚੱਲਿਆ ਜੀ 11 ਘੰਟੇ। 60 65 4 ਵੀਲ ਡਰਾਈਵ ਦੇ ਵਿੱਚ ਤੇ ਬਹੁਤ ਘੱਟ ਟਰੈਕਟਰ ਆਏ ਆ ਇਹ, ਤੇ ਪਿੱਛੇ ਹਟ ਕੇ ਕੈਮਰੇ ਦੇ ਵਿੱਚ ਲੈਣਾ ਪਿਆ ਟਰੈਕਟਰ ਇਹ। ਹੁੱਕ ਦੱਸਦੀ ਆ ਮਿੱਤਰੋ ਵੀ ਕੰਮ ਟਰੈਕਟਰ ਤੋਂ ਕਿੰਨਾ ਕੁ ਲਿਆ ਵਾ। ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਆ ਆਪਣੇ ਫੇਸਬੁੱਕ ਪੇਜ ਤੇ YouTube channel ਤੇ ਸਾਰਿਆਂ ਦਾ। ਤੇ ਆਪਾਂ ਖੜੇ ਆ ਮਿੱਤਰੋ ਬਰਨਾਲਾ ਟਰੈਕਟਰ ਮੰਡੀ ਤੇ। ਤੇ ਮੰਡੀ ਜਿਵੇਂ ਕਹਿ ਦਈਏ ਖਚਾ ਖਚ ਪੂਰੀ ਭਰੀ ਵੀ ਆ, ਤੇ ਤੁਹਾਨੂੰ ਦੱਸਾਂਗੇ ਟਰੈਕਟਰਾਂ ਦੇ ਰੇਟ ਆ, ਉਹਨਾਂ ਦੀ ਡਿਟੇਲ ਤੇ ਲਗਭਗ ਸਾਰੀ ਜਾਣਕਾਰੀ ਸਾਂਝੀ ਕਰਾਂਗੇ ਜੀ ਤੁਹਾਡੇ ਨਾਲ। ਤੇ ਮਿੱਤਰੋ ਵੀਡੀਓ ਆਪਾਂ ਕਰਨ ਲੱਗੇ ਆ ਸਟਾਰਟ, ਤੇ 241 ਤੋਂ ਕਰੀਏ ਜਾਂ ਇੱਧਰਲੀ ਸਾਈਡ ਕਹਿੰਦੇ 450 ਖੜਾ ਸਟੈਂਡਰਡ, ਇਹ ਤੋਂ ਕਰੀਏ। ਤੇ ਲੈ ਵੀ ਮਿੱਤਰੋ, ਕਹਿੰਦੇ ਸਟੈਂਡਰਡ ਤੋਂ ਸਟਾਰਟ ਕਰਨ ਲੱਗੇ ਆ ਵੀਡੀਓ। ਤੇ ਜੇ ਸਟੈਂਡਰਡ ਦੀ ਗੱਲ ਕਰੀਏ, 450 DI standard ਆ ਜੀ, 14 ਦੇ ਟਾਇਰਾਂ ਦੇ ਵਿੱਚ ਆ। ਤੇ ਟਾਇਰ ਆ ਜਿਹੜੇ ਅਲਾਇੰਸ ਕੰਪਨੀ ਦੇ, ਲਗਭਗ ਜਿਵੇਂ ਕਹਿ ਦਈਏ 90 ਪੈਸੇ ਟਾਇਰ ਪਏ ਨੇ ਟਰੈਕਟਰ ਦੇ। ਟਰੈਕਟਰ ਦੀ ਕੰਡੀਸ਼ਨ ਪੂਰੀ ਫੁੱਲ ਹੀ ਚੰਗੀ ਆ। ਤੇ ਮਾਡਲ ਹੈਗਾ ਜੀ 2005, 2,75,000 ਰੁਪਿਆ ਡਿਮਾਂਡ ਰੱਖੀ ਆ ਵੀਰਾਂ ਨੇ। ਤੇ ਕੰਡੀਸ਼ਨ ਕੰਡੂਸ਼ਨ ਪੂਰੀ ਚੰਗੀ ਪਈ ਆ ਮਿੱਤਰੋ ਟਰੈਕਟਰ ਦੀ। ਤੇ ਹੁਣ ਇਧਰੋਂ ਕਹਿੰਦੇ ਕੈਮਰਾ ਘੁਮਾ ਕੇ ਲੈ ਚੱਲ ਗਏ, ਇੱਧਰ 241 ਦਾ ਮੈਸੀ ਖੜਾ ਮਿੱਤਰੋ, ਤੇ ਜਮਾ ਨਵਾਂ ਗਾ। ਤੇ ਮਾਡਲ ਦੀ ਗੱਲ ਕਰੀਏ 2023 ਮਾਡਲ ਦੇ ਵਿੱਚ ਆ, 23 ਮਾਡਲ ਦੇ ਵਿੱਚ ਆ। ਤੇ ਡਿਮਾਂਡ ਹੈਗੀ ਆ 6,65,000। ਤੇ ਜੇ ਜਿਵੇਂ ਕਹਿ ਦਈਏ ਇਹ ਟਰੈਕਟਰ ਮਿੱਤਰੋ ਘੰਟਿਆਂ ਦੇ ਹਿਸਾਬ ਨਾਲ ਹੀ ਚੱਲਿਆ ਵਾ, ਤੇ ਘੰਟੇ ਵੀ ਨਹੀਂ ਕਹਿ ਸਕਦੇ, ਮਿੰਟਾਂ ਦੇ ਹਿਸਾਬ ਨਾਲ ਹੀ ਹੈ ਗੱਲਬਾਤ। ਤੇ ਦੇਖ ਸਕਦੇ ਹੋ ਮਿੱਤਰੋ, ਇਹ ਚੱਲਿਆ ਜੀ 11 ਘੰਟੇ। ਤੁਹਾਨੂੰ ਕੈਮਰੇ ਦੇ ਵਿੱਚ ਸ਼ਾਇਦ ਦਿਖਾਈ ਦਿੰਦਾ ਹੋਵੇ ਹਨਾ, 11 ਘੰਟੇ ਟਰੈਕਟਰ ਇਹ ਚੱਲਿਆ। ਮੈਸੀ 241 ਸਾਈਡ ਗੇਅਰ ਦੇ ਵਿੱਚ ਆ, 23 ਮਾਡਲ ਆ, 6,65,000 ਰੁਪਈਆ ਡਿਮਾਂਡ ਆ। ਤੇ ਐਂ ਕਹਿ ਸਕਦੇ ਹਾਂ ਜੇ ਕੋਈ ਵੀਰ ਨਵਾਂ ਲੈਣ ਭੱਜਿਆ ਜਾਂਦਾ ਤਾਂ ਇਹ ਟਰੈਕਟਰ ਲਿਜਾ ਸਕਦਾ, ਏਜੰਸੀ 'ਚ ਜਾਣ ਦੀ ਲੋੜ ਨਹੀਂ ਹੈਗੀ। ਤੇ ਸ਼ੇਅਰ ਕਰ ਦਿਓ ਦੱਬ ਕੇ ਨਾਲ ਨਾਲ ਵੀਡੀਓ ਨੂੰ। ਤੇ ਹੁਣ ਚੱਲਦੇ ਆਂ ਇੱਧਰਲੀ ਸਾਈਡ ਮਿੱਤਰੋ, ਕਹਿੰਦੇ ਪ੍ਰੀਤ ਖੜਾ 6049। ਇੱਧਰ ਆ ਗਿਆ ਮਿੱਤਰੋ ਪ੍ਰੀਤ 6049 ਤੇ ਨਵੀਂ ਕੰਡੀਸ਼ਨ ਦੇ ਵਿੱਚ ਆ ਟਰੈਕਟਰ। ਤੇ ਜਿਵੇਂ ਕਹਿ ਦਈਏ ਡੰਡਾ ਫੱਟੀ ਫੁੱਟੀ ਸਾਰਾ ਕੁਝ ਹੀ ਮਿਲ ਜੂ ਤੁਹਾਨੂੰ। 20 ਮਾਡਲ ਦੇ ਵਿੱਚ ਆ ਟਰੈਕਟਰ ਜੀ, ਪੰਜਾਬ ਨੰਬਰ ਦੇ ਵਿੱਚ ਆ, 4,45,000 ਰੁਪਿਆ ਡਿਮਾਂਡ ਆ। ਤੇ 60 HP category ਦੇ ਵਿੱਚ ਆਉਂਦਾ ਜੀ, 6049 ਟਰੈਕਟਰ ਆ। ਜਿਵੇਂ ਕਹਿ ਦਈਏ ਛੋਟੇ ਕਿਸਾਨ ਲਈ ਵਰਦਾਨ ਵਾਲਾ ਕੰਮ ਹੀ ਆ ਟਰੈਕਟਰ, ਸਸਤੇ ਭਾਅ ਦੇ ਵਿੱਚ ਨਵਾਂ ਟਰੈਕਟਰ ਆ। ਜੇ ਲੈਣਾ ਤਾਂ ਮਿੱਤਰੋ ਇਹ ਲਿਜਾ ਸਕਦੇ ਹੋ। ਤੇ ਉਸ ਤੋਂ ਬਾਅਦ ਇਹ ਸੋਨਾਲੀਕਾ ਆ ਗਿਆ DI 55, ਜਹਾਜ਼ੀ ਟਾਇਰ ਨੇ ਤੇ ਟਾਇਰ ਮਗਰਲੇ ਜੇ ਗੱਲ ਕਰੀਏ ਜਮਾ ਨਵੇਂ ਲੱਗੇ ਪਏ ਆ ਮਿੱਤਰੋ, JK ਦੇ ਟਾਇਰ। ਤੇ ਕੰਡੀਸ਼ਨ ਪੂਰੀ ਓਕੇ ਤੇ ਚੰਗੀ ਪਈ ਆ। ਤੇ ਇਹ ਟਰੈਕਟਰ 2006 ਮਾਡਲ ਆ, 2,95,000 ਰੁਪਿਆ ਡਿਮਾਂਡ ਆ। ਤੇ ਬਾਈ ਜੀ ਦਾ ਟਰੈਕਟਰ ਦਿਖਾਈ ਨਾ, ਨੰਬਰ ਤੁਹਾਨੂੰ ਸਕਰੀਨ ਦੇ ਉੱਤੇ ਲਾਤਾ ਆਪਾਂ। ਤੇ ਅੱਗੇ ਆ ਗਿਆ ਮਿੱਤਰੋ ਮੈਸੀ 9500, ਇਹ 9500 ਮੈਸੀ ਮਿੱਤਰੋ ਦੋ ਸ਼ੇਪਾਂ ਜਿਹੀਆਂ ਦੇ ਵਿੱਚ ਆਏ ਆ ਤੇ ਤੁਹਾਨੂੰ ਦੋਵੇਂ ਹੀ ਲਗਭਗ ਲੋਕਾਂ ਦੀ ਪਸੰਦ ਆ ਗਏ। ਤੇ ਆਹ ਮਿੱਡਾ ਜਿਹਾ ਕਹਿੰਦੇ ਵੱਧ ਚੱਲਦਾ ਦੂਜੇ ਨਾਲੋਂ। ਹੁੱਡ ਵਾਲੀ ਛਤਰੀ ਛੁਤਰੀ ਲੱਗੀ ਵੀ, ਤੁਹਾਨੂੰ ਛਤਰੀ ਤੇ ਪਹਿਲਾਂ ਕੈਮਰਾ ਆਪਾਂ ਮਾਰ ਹੀ ਦਿੱਤਾ। ਟਾਇਰ ਟੂਰ ਆ ਜਿਹੜੇ ਉਹ ਵੀ ਪੂਰੇ ਫੁੱਲ ਹੀ ਚੰਗੇ ਪਏ ਆ। ਤੇ ਜੇ ਗੱਲ ਕਰੀਏ ਟਾਇਰਾਂ ਦੀ, ਜੇਕੇ ਦੇ ਟਾਇਰ ਲੱਗੇ ਪਏ ਟਰੈਕਟਰ ਦੇ। ਕੰਡੀਸ਼ਨ ਚੰਗੀ ਪਈ ਆ ਟਰੈਕਟਰ ਦੀ। 21 ਮਾਡਲ ਦੇ ਵਿੱਚ ਆ, 7,25,000 ਰੁਪਿਆ ਡਿਮਾਂਡ ਆ। ਤੇ ਬਾਕੀ ਰੇਟ ਮਿੱਤਰੋ ਤੁਹਾਨੂੰ ਸਭ ਨੂੰ ਪਤਾ ਵੀ ਰੇਟ ਮੌਕੇ ਦਾ ਤੇ ਪੰਜਾਬ ਨੰਬਰ ਦੇ ਵਿੱਚ ਆ ਟਰੈਕਟਰ ਆ। ਤੇ ਗੱਲਬਾਤ ਕਰਕੇ ਟਰੈਕਟਰ ਲਿਜਾ ਸਕਦੇ ਹੋ। ਜਿਵੇਂ ਤੁਹਾਨੂੰ ਇੱਥੇ ਮਿੱਤਰੋ ਕੰਡੀਸ਼ਨ ਦੀ ਦੀਂਹਦੀ ਆ ਟਰੈਕਟਰ ਦੀ ਤੇ ਐਵੇਂ ਹੀ ਨਿਕਲੂਗੀ। ਤੇ ਉਦੋਂ ਅੱਗੇ ਆ ਗਿਆ ਮਿੱਤਰੋ 5310 ਜੌਂਡੀਅਰ, 6 ਮਾਡਲ ਦੇ ਵਿੱਚ ਆ, 4,55,000 ਡਿਮਾਂਡ ਆ ਟਰੈਕਟਰ ਦੀ। ਤੇ ਕਾਲੇ ਜਿਹੇ ਢਿੱਡ ਵਾਲਾ ਵੱਧ ਚੱਲਦਾ ਅੱਜ ਕੱਲ੍ਹ ਹੈ।
ਸਹੀ ਗੱਲ।
ਤੇ ਅੱਗੇ ਆ ਗਿਆ ਮਿੱਤਰੋ ਨਿਊ ਹਾਲੈਂਡ 6010। ਤੇ ਇਹ ਟਰੈਕਟਰ ਵਾਸਤੇ ਵੀ ਵੀਰ ਦੇ ਫੋਨ ਆਏ ਸੀ। ਬਾਕੀ ਮਿੱਤਰੋ ਐਂਪ ਊਂਪ ਫਿੱਟ ਆ ਤੇ ਛਤਰੀ ਛੁਤਰੀ ਲੱਗੀ ਵੀ ਆ ਟਰੈਕਟਰ ਦੇ। ਟਾਇਰ MRF ਦੇ ਮਗਰਲੇ ਟਾਇਰ ਨੇ ਤੇ ਚੌਕੜਾ MRF ਦੀ ਲੱਗਿਆ ਵਾ। ਤੇ ਕੰਡੀਸ਼ਨ ਦੇਖੋ ਮਿੱਤਰੋ, ਬਾਕੀ ਟੈਂਕੀ ਟੂੰਕੀ ਤੇ ਰੰਗ ਰੁੰਗ ਪੇਂਟ ਆ ਜਿਹੜਾ ਪੂਰਾ ਫੁੱਲ ਚੰਗਾ ਪਿਆ ਟਰੈਕਟਰ ਦਾ। ਤੇ ਹੁਣ ਇਹ ਟਰੈਕਟਰ ਦੇ ਆਪਾਂ ਮਾਡਲ ਦੀ ਗੱਲ ਕਰੀਏ ਮਿੱਤਰੋ, 2015 ਮਾਡਲ ਆ, 5,90,000 ਰੁਪਿਆ ਡਿਮਾਂਡ ਆ ਟਰੈਕਟਰ ਦੀ। ਤੇ ਗੱਲਬਾਤ ਕਰਕੇ ਟਰੈਕਟਰ ਲਿਜਾ ਸਕਦੇ ਹੋ। ਤੇ ਹੁਣ ਆ ਗਈ ਮਾਲਵੇ ਏਰੀਏ ਦੀ ਸ਼ਾਨ ਤੇ ਪੰਜਾਬ ਦੀ ਸ਼ਾਨ ਆ ਜੇ ਗੱਲ ਕਰੀਏ ਹੁਣ ਤਾਂ ਮਿੱਤਰੋ ਇਹ ਸਵਰਾਜ 855, PB 08 Jalandhar ਦਾ ਨੰਬਰ ਆ, 2009 ਮਾਡਲ ਆ ਤੇ 3.5 ਲੱਖ ਰੁਪਿਆ ਡਿਮਾਂਡ ਆ। ਤੇ ਟਾਇਰ ਟੂਰ ਆ ਜਿਹੜੇ ਮਗਰਲੇ ਟਾਇਰ ਜੇ ਗੱਲ ਕਰੀਏ ਪੂਰੇ ਫੁੱਲ ਹੀ ਚੰਗੇ ਪਏ ਆ ਮਿੱਤਰੋ, ਤੇ ਫਰੰਟ ਟਾਇਰ ਵੀ ਵਧੀਆ ਪਿਆ ਟਰੈਕਟਰ ਦੇ। ਤੇ ਕੰਡੀਸ਼ਨ ਟਰੈਕਟਰ ਦੀ ਤੁਹਾਡੇ ਸਾਹਮਣੇ ਆ ਮਿੱਤਰੋ, ਗੱਲਬਾਤ ਕਰਕੇ ਟਰੈਕਟਰ ਲਿਜਾ ਸਕਦੇ ਹੋ। ਤੇ ਇਹਦੇ ਨਾਲ ਦਾ ਟਰੈਕਟਰ ਇੱਧਰ ਇੱਕ ਬਾਈ ਚੈੱਕ ਵੀ ਕਰੀ ਜਾਂਦਾ ਕਹਿੰਦੇ ਟਰਾਈ ਲੈ ਕੇ। ਤੇ ਹੁਣ ਮਿੱਤਰੋ ਚੱਲ ਗਏ 4x4 tractor ਕੰਨੀ, 755 4x4 Arjan. Condition ਤਾਂ ਜਮਾ ਇੱਕ ਨੰਬਰ ਆ, 23 ਮਾਡਲ ਆ, 12,25,000 ਡਿਮਾਂਡ ਆ। ਤੇ ਇੱਕ 755 ਸੀ, ਆ ਆ ਗਿਆ ਨਾਲ ਹੀ 655। ਤੇ ਇਹ ਮਿੱਤਰੋ ਕੁਛ ਕੁ ਘੰਟੇ ਹੀ ਚੱਲਿਆ ਟਰੈਕਟਰ, ਇਹ ਹੈਗਾ 21 ਮਾਡਲ, 9,90,000 ਡਿਮਾਂਡ ਆ। ਤੇ ਹੁਣ ਫੇਰ ਆ ਗਏ ਮਿੱਤਰੋ ਇਧਰਲੀ ਸਾਈਡ ਜੌਂਡੀਅਰ 5310, 2016 ਮਾਡਲ ਆ, 6,55,000 ਰੁਪਿਆ ਡਿਮਾਂਡ ਆ, ਜਲੰਧਰ ਦਾ ਨੰਬਰ ਆ, ਛਤਰੀ ਛੁਤਰੀ ਲੱਗੀ ਪਈ ਟਰੈਕਟਰ ਦੇ ਹੁੱਡ ਵਾਲੀ। ਤੇ ਜੇ ਗੱਲ ਕਰੀਏ ਐਸੈਸਰੀ ਦੀ, ਜੇਕੇ ਦੇ ਟਾਇਰ ਲੱਗੇ ਪਏ ਮਗਰਲੇ ਮਿੱਤਰੋ, ਡੰਡਾ ਫੱਟੀ ਫੁੱਟੀ ਸਾਰਾ ਕੁਝ ਤੁਹਾਨੂੰ ਨਾਲ ਹੀ ਮਿਲ ਜੂ। ਤੇ ਜੌਂਡੀਅਰ ਨੇ ਵੀ ਜਿਵੇਂ ਕਹਿ ਦਈਏ ਪੂਰੀ ਫੁੱਲ ਪਹਿਚਾਣ ਆ ਜਿਹੜੀ ਮਾਰਕੀਟ ਦੇ ਵਿੱਚ ਆਪਦੀ ਬਣਾ ਲਈ। ਤੇ ਉਦੋਂ ਅੱਗੇ ਆ ਗਿਆ ਮਿੱਤਰੋ ਸਪੈਸ਼ਲ ਐਡੀਸ਼ਨ 3630 ਹਾਲੈਂਡ। ਤੇ ਕਹਿੰਦੇ ਜਿੱਦਣ ਦਾ ਮਾਰਕੀਟ ਦੇ ਵਿੱਚ ਆਇਆ ਮਿੱਤਰੋ, ਟਰੈਕਟਰ ਨੇ ਧੱਕ ਪਾਈ ਪਈ ਆ ਪੂਰੀ ਫੁੱਲ ਹੀ ਹਾਲੈਂਡ ਨੇ। ਤੇ ਗੁੱਡੀਅਰ ਦੇ ਟਾਇਰ ਲੱਗੇ ਪਏ, ਟਾਇਰ ਦੇਖ ਸਕਦੇ ਹੋ ਮਿੱਤਰੋ ਪੂਰੇ ਚੰਗੇ ਪਏ ਆ, ਬੇਦਾਗ ਟਾਇਰ। ਤੇ ਇਹ ਟਰੈਕਟਰ ਦੇ ਫਰੰਟ ਟਾਇਰ ਜਮਾ ਨਵੇਂ ਨੇ।
PB 23 number ਦੇ ਵਿੱਚ ਆ, 18 ਮਾਡਲ ਆ, 6,75,000 ਰੁਪਿਆ ਡਿਮਾਂਡ ਆ ਟਰੈਕਟਰ ਦੀ। ਰੇਟ ਤੁਹਾਨੂੰ ਸਭ ਨੂੰ ਪਤਾ ਹੀ ਆ ਮਿੱਤਰੋ, ਰੇਟ ਹੁੰਦਾ ਮੌਕੇ ਦਾ, ਮੌਕੇ ਦਾ ਰੇਟ ਆ। ਗੱਲਬਾਤ ਕਰਕੇ ਟਰੈਕਟਰ ਆ ਕੋਈ ਵੀ ਫਿੱਟ ਆਉਂਦਾ ਲਿਜਾ ਸਕਦੇ ਹੋ ਮਿੱਤਰੋ। ਤੇ ਅੱਗੇ ਆ ਗਿਆ DI 750 Sonalika Sikandar ਤੇ ਕੰਡੀਸ਼ਨ ਪੂਰੀ ਚੰਗੀ ਹੈ, ਛਤਰੀ ਛੁਤਰੀ ਲੱਗੀ ਵੀ ਆ ਮਿੱਤਰੋ। 55 ਕੈਟਾਗਰੀ ਦੇ ਵਿੱਚ ਇਹ ਟਰੈਕਟਰ ਆਉਂਦਾ, ਪਾਵਰ ਸਟੀਅਰਿੰਗ ਆ ਤੇ ਬਾਕੀ ਮਿੱਤਰੋ ਸਾਰਾ ਓਰੀਜਨਲ ਪਿਆ, ਦੇਖ ਸਕਦੇ ਹੋ। ਰੰਗ ਪੇਂਟ ਕਿਸੇ ਪਾਸੇ ਸਾਰਾ ਓਰੀਜਨਲ ਆ, ਕਿਸੇ ਪਾਸੇ ਚਾਬੀ ਤੱਕ ਨਹੀਂ ਲੱਗੀ। ਜਿਵੇਂ ਕਹਿ ਦਈਏ ਰੇਸ ਜੀ ਨਾਲ ਵੀ ਕੋਈ ਪੰਗਾ ਨਹੀਂ ਲਿਆ ਵਾ। ਰੇਸ ਵੀ ਦੇਖ ਸਕਦੇ ਹੋ ਉਵੇਂ ਪਈ ਆ, ਨਟ ਦੇ ਉੱਤੇ ਰੰਗ, ਕਿਸੇ ਚੀਜ਼ ਨਾਲ ਛੇੜਛਾੜ ਨਹੀਂ। ਇੰਜਨ ਸੀਲਡ, 2018 ਮਾਡਲ, 5 ਲੱਖ ਤੇ 25,000 ਰੁਪਿਆ ਡਿਮਾਂਡ ਆ। ਬਾਕੀ ਰੇਟ ਕਹਿੰਦੇ ਮਿੱਤਰੋ ਮੌਕੇ ਦਾ। ਤੇ ਇਹ ਮੰਡੀ ਜੇ ਹੁਣ ਆਪਾਂ ਗੱਲ ਕਰੀਏ ਮਿੱਤਰੋ, ਲੱਗਦੀ ਹੈਗੀ ਸੋਮਵਾਰ ਵਾਲੇ ਦਿਨ। ਬਹੁਤ ਵੀਰ ਮੈਨੂੰ ਪੁੱਛ ਦਿੰਦੇ ਮੰਡੀ ਲੱਗਦੀ ਕਿੱਦਾਂ ਆ, ਸੋਮਵਾਰ ਵਾਲੇ ਦਿਨ ਲੱਗਦੀ ਆ। ਵੱਡੀ ਮੰਡੀ ਦੇ ਵਿੱਚ ਆਪਾਂ ਇਸ ਵਕਤ ਮਿੱਤਰੋ। ਸਟੈਂਡਰਡ ਖੜਾ, PB number ਦੇ ਵਿੱਚ ਆ, 2006 ਮਾਡਲ ਆ, 2,75,000 ਡਿਮਾਂਡ ਆ। ਤੇ ਹੁਣ ਜੇ ਆਪਾਂ ਟਾਇਰਾਂ ਦੀ ਗੱਲ ਕਰੀਏ, ਫਰੰਟ ਟਾਇਰ ਦੇਖੋ ਜਮਾ ਨਵੇਂ ਨੇ ਤੇ ਬੈਕ ਟਾਇਰ 14 9 28 ਦੇ, ਮਾਰ ਕੇ ਜਿਵੇਂ ਕਹਦੇ ਗੁੱਡੀਆਂ ਦੇ ਉੱਤੇ ਉਵੇਂ ਬਰਕਰਾਰ ਨੇ ਪਏ ਨੇ। ਤੇ ਟਾਇਰ ਜੇਕੇ ਦੇ ਲੱਗੇ ਹੋਏ ਨੇ, ਟਾਇਰ ਵੀ ਵਧੀਆ ਕੰਪਨੀ ਦੇ ਲੱਗੇ ਨੇ ਮਿੱਤਰੋ। ਤੇ ਅੱਗੇ ਆ ਗਿਆ ਮਿੱਤਰੋ ਜੌਂਡੀਅਰ 5310, 21 ਮਾਡਲ ਦੇ ਵਿੱਚ ਆ ਜੀ। ਟਰੈਕਟਰ ਪੂਰਾ ਚੰਗਾ ਤੇ ਸਾਫ਼ ਪਿਆ ਤੇ ਸੋਹ ਦੇ ਵਿੱਚ ਜਿਵੇਂ ਕਹੀਏ ਸੂਰਜ ਵੱਜ ਕੇ ਮੁੜਦਾ। 21 ਮਾਡਲ ਆ, 7,90,000 ਰੁਪਏ ਡਿਮਾਂਡ ਆ। ਇਹ ਟਰੈਕਟਰ ਮਿੱਤਰੋ ਬਹੁਤ ਥੋੜਾ ਚੱਲਿਆ ਵਾ, ਜਿਵੇਂ ਕਹੀਏ 1000 ਤੋਂ 1500 ਘੰਟੇ ਚੱਲਿਆ ਹੋਣਾ। ਤੇ ਉਦੋਂ ਅੱਗੇ ਆ ਗਿਆ ਜੀ ਪ੍ਰੀਤ 955, 4 ਵੀਲ ਡਰਾਈਵ ਦੇ ਵਿੱਚ, ਵੇਟ ਬੂਟ ਲੱਗੇ ਪਿਆ ਟਰੈਕਟਰ ਦੇ ਤੇ ਕੰਡੀਸ਼ਨ ਕਰੀਏ ਜੇ ਪੂਰੀ ਸਾਫ਼ ਤੇ ਚੰਗੇ ਟਾਇਰ ਨੇ, ਦੇਖ ਸਕਦੇ ਹੋ ਮਿੱਤਰੋ। ਅਲਾਇੰਸ ਕੰਪਨੀ ਦੇ ਟਾਇਰ ਲੱਗੇ ਵੀ ਨੇ ਤੇ ਪੂਰਾ ਚੰਗਾ ਹੀ ਪਿਆ ਟਰੈਕਟਰ। 955 4 ਵੀਲ ਡਰਾਈਵ ਦੇ ਵਿੱਚ ਆ, ਛਤਰੀ ਛੁਤਰੀ ਲੱਗੀ ਵੀ ਆ, 18 ਮਾਡਲ, 4,75,000 ਡਿਮਾਂਡ ਆ। ਰੇਟ ਮਿੱਤਰੋ ਮੌਕੇ ਦਾ ਹੈ, ਗੱਲਬਾਤ ਕਰਕੇ ਟਰੈਕਟਰ ਲਿਜਾ ਸਕਦੇ ਹੋ ਤੇ ਤੁਹਾਡਾ ਪੁਰਾਣਾ ਟਰੈਕਟਰ ਵਿੱਚ ਕੱਟਿਆ ਜਾਊ। ਤੇ ਉਦੋਂ ਅੱਗੇ ਆ ਗਿਆ ਮਿੱਤਰੋ ਹਾਲੈਂਡ ਸਪੈਸ਼ਲ ਐਡੀਸ਼ਨ 3730, 2017 ਮਾਡਲ ਆ, 6,45,000 ਡਿਮਾਂਡ ਆ ਤੇ ਇੰਜਨ ਉਂਜਨ ਮਿੱਤਰੋ ਪੂਰਾ ਸਾਫ਼ ਤੇ ਚੰਗਾ ਪਿਆ। ਤੇ ਹੁਣ ਜੇ ਮਗਰਲੀ ਸਾਈਡ ਆਪਾਂ ਆ ਕੇ ਹੁੱਕ ਚੈੱਕ ਕਰੀਏ ਤੇ ਹੁੱਕ ਦੱਸਦੀ ਆ ਮਿੱਤਰੋ ਵੀ ਕੰਮ ਟਰੈਕਟਰ ਤੋਂ ਕਿੰਨਾ ਕੁ ਲਿਆ ਵਾ। ਹੁੱਕ ਜਿਵੇਂ ਕਰੀਏ ਸਾਫ਼ ਤੇ ਪੂਰੀ ਐ ਪਈ ਆ, ਜਿਵੇਂ ਬਾਹਲਾ ਧੱਕਾ ਮੁੱਕੀ 'ਚ ਨਹੀਂ ਟਰੈਕਟਰ ਚੱਲਿਆ ਵਾ। ਜਿੱਥੇ ਵੀ ਚੱਲਿਆ ਮੰਨ ਕੇ ਚੱਲੋ ਕਿਸਾਨ ਵੀਰ ਨੇ ਪੂਰੀ ਸਾਂਭ 'ਚ ਚੱਲਿਆ ਵਾ। ਡਰਾਵਲਾਂ ਡਰੂਵਲਾਂ ਨਹੀਂ ਵਿੰਗੀਆਂ ਹੋ ਜਾਂਦੀਆਂ, ਡਰਾਵਲ ਵੀ ਜਮਾ ਉਵੇਂ ਸਾਫ਼ ਪਈ ਆ, ਹੁੱਕ ਵੀ ਜਮਾ ਸਾਫ਼ ਪਈ ਆ। ਜਿਵੇਂ ਢੋਆ ਢਵਾਈ ਜਾਂ ਕਿਸੇ ਡਰਾਈਵਰ ਦੇ ਵੀਰ ਦੇ ਹੱਥ ਨਹੀਂ ਚੱਲਿਆ ਟਰੈਕਟਰ, ਚੰਗੇ ਥਾਂ ਤੋਂ ਆਇਆ ਟਰੈਕਟਰ। ਤੇ 6,45,000 ਡਿਮਾਂਡ ਆ ਤੇ ਰੇਟ ਮਿੱਤਰੋ ਤੁਹਾਨੂੰ ਸਭ ਨੂੰ ਪਤਾ ਵੀ ਮੌਕੇ ਦਾ। ਤੇ ਟਰੈਕਟਰ ਲਗਭਗ ਤੁਹਾਨੂੰ ਸਾਰੀ ਕਵਰ ਕਰਾ ਤੇ। ਤੇ ਇਧਰਲੀ ਸਾਈਡ ਇਕੱਲਾ ਮਿੱਤਰੋ 60 65 ਰਹਿ ਗਿਆ ਸੀ 4x4। Farm track ਖੜਾ ਜੀ 60 65 4x4 ਤੇ ਜਿਵੇਂ ਕਹੀਏ ਜਹਾਜ਼ ਜਿੱਡਾ ਟਰੈਕਟਰ ਹੀ ਆ ਮਿੱਤਰੋ, ਦੇਖ ਸਕਦੇ ਹੋ 60 65 4 ਵੀਲ ਡਰਾਈਵ ਦੇ ਵਿੱਚ ਤੇ ਬਹੁਤ ਘੱਟ ਟਰੈਕਟਰ ਆਏ ਆ ਇਹ ਤੇ ਪਿੱਛੇ ਹਟ ਕੇ ਕੈਮਰੇ ਦੇ ਵਿੱਚ ਲੈਣਾ ਪਿਆ ਟਰੈਕਟਰ ਇਹ।
ਇਹ ਹੈਗਾ 2013 ਮਾਡਲ ਆ, 6 ਲੱਖ ਤੇ 35,000 ਰੁਪਿਆ ਡਿਮਾਂਡ ਆ ਤੇ ਕੰਡੀਸ਼ਨ ਆ ਜਿਹੜੀ ਪੂਰੀ ਚੰਗੀ ਤੇ ਸਾਫ਼ ਪਿਆ ਮਿੱਤਰੋ ਟਰੈਕਟਰ। ਲਗਭਗ 6 ਲੱਖ 35,000 ਡਿਮਾਂਡ ਆ ਤੇ ਡੰਡਾ ਡਰਾਵਲ ਦੋਨੇ ਚੀਜ਼ਾਂ ਜਿਵੇਂ ਕਿ ਇਹਦੀਆਂ ਨਾਲ ਹੀ ਆ, ਜਿਵੇਂ ਐਸੈਸਰੀ ਪੂਰੀ ਆ, ਅੰਗ ਸਾਰੇ ਪੂਰੇ ਆ ਟਰੈਕਟਰ ਦੇ। 13 ਮਾਡਲ ਆ, 6 ਲੱਖ 35,000 ਰੁਪਿਆ ਡਿਮਾਂਡ ਆ, ਰੇਟ ਮੌਕੇ ਦਾ। ਮਿੱਤਰੋ, ਕਹਿੰਦੇ 21 ਮਾਡਲ ਅਰਜਨ ਨੋਵੋ 605, 8 ਲੱਖ 90 ਹਜ਼ਾਰ ਡਿਮਾਂਡ ਆ। PB 27 Kharar ਦਾ ਨੰਬਰ ਆ ਟਰੈਕਟਰ ਦਾ ਤੇ ਪੂਰਾ ਚੰਗਾ ਤੇ ਸਾਫ਼ ਪਿਆ ਤੇ ਬਹੁਤ ਘੱਟ ਚੱਲਿਆ। ਤੇ ਲਗਭਗ ਮਿੱਤਰੋ ਟਰੈਕਟਰ ਤੁਹਾਨੂੰ ਸਾਰੇ ਹੀ ਦਿਖਾਤੇ, ਕੈਮਰਾ ਸਾਰੇ ਕਿਤੇ ਘੁਮਾਤਾ, ਨੰਬਰ ਸਕਰੀਨ ਦੇ ਉੱਤੇ ਚਲਾਤਾ, ਗੱਲਬਾਤ ਕਰਕੇ ਟਰੈਕਟਰ ਲਿਜਾ ਸਕਦੇ ਹੋ। ਇਹ ਮੰਡੀ ਹਰ ਸੋਮਵਾਰ ਵਾਲੇ ਦਿਨ ਲੱਗਦੀ ਹੈ ਜੀ। ਤੇ ਦੱਬ ਕੇ ਵੀਡੀਓ ਨੂੰ ਕਰ ਦਿਓ ਸ਼ੇਅਰ। ਧੰਨਵਾਦ ਜੀ।